ਜਾਣ ਦੇ ਯਾਰ, ਜਾਣ ਦੇ ਯਾਰ, ਛੱਡ ਆਪਣੇ ਗੁੱਸੇ ਨੂੰ, ਕਿਉਂ ਨਫ਼ਰਤ ਮਨ ਵਿੱਚ ਪਾਈ ਜਾਨਾ ਵੇ। ਜਾਣ ਦੇ ਯਾਰ, ਛੱਡ ਪੁਰਾਣੀਆਂ ਗੱਲਾਂ ਨੂੰ, ਕਿਉਂ ਯਾਦਾਂ ਵਿੱਚ ਉਦਾਸੀ ਪਾਈ ਜਾਨਾ ਵੇ। ਜਾਣ ਦੇ ਯਾਰ, ਜਿਹੜੇ ਚਲੇ ਗਏ, ਕਿਉਂ ਰੋਕ ਕੇ ਗੱਲਾਂ ਸੁਲਝਾਈ ਜਾਨਾ ਵੇ। ਜਾਣ ਦੇ ਯਾਰ, ਜੇ ਉਹ ਕੁਝ ਬੋਲ ਵੀ ਗਿਆ, ਕਿਉਂ ਬਦਲੇ ਦੀ ਅੱਗ ਜਲਾਈ ਜਾਨਾ ਵੇ। ਕਮਜ਼ੋਰ ਰਿਸ਼ਤਿਆਂ ਨੂੰ ਹੁਣ ਜਾਣ ਦੇ, ਉਹ ਰਿਸ਼ਤੇ ਕਮਜ਼ੋਰ ਧਾਗੇ ਦੇ ਹੀ ਬਣੇ ਸੀ। ਉਹਨਾਂ ਨਿਸ਼ਾਨੀਆਂ ਨੂੰ ਵੀ ਜੜ੍ਹੋਂ ਪੱਟ ਦੇ, ਉਹਨਾਂ ਨਿਸ਼ਾਨੀਆਂ ਨੇ ਵਸ ਤੈਨੂੰ ਕਰ ਰੱਖਿਆ ਸੀ। ਜਾਣ ਦੇ ਯਾਰ, ਛੱਡ ਆਪਣੇ ਗੁੱਸੇ ਨੂੰ, ਕਿਉਂ ਨਫ਼ਰਤ ਮਨ ਵਿੱਚ ਪਾਈ ਜਾਨਾ ਵੇ। ਜਾਣ ਦੇ ਯਾਰ, ਛੱਡ ਪੁਰਾਣੀਆਂ ਗੱਲਾਂ ਨੂੰ, ਕਿਉਂ ਯਾਦਾਂ ਵਿੱਚ ਉਦਾਸੀ ਪਾਈ ਜਾਨਾ ਵੇ। ਰੋਕ ਨਾ, ਜਾਣ ਦੇ ਵਗਦੇ ਪਾਣੀ ਨੂੰ, ਨਹੀਂ ਤਾਂ ਹੜ੍ਹ ਵਾਂਗ ਨਾਸ਼ ਸਭ ਹੋਣਾ ਵੇ। ਰੋਕ ਨਾ ਇਹਨਾਂ ਠੰਡੀਆਂ ਹਵਾਵਾਂ ਨੂੰ, ਨਹੀਂ ਤਾਂ ਤੂਫਾਨ ਜ਼ਿੰਦਗੀ ਵਿੱਚ ਆ ਜਾਣਾ ਵੇ। ਇਹਨਾਂ ਰੁੱਖਾਂ ਨੂੰ ਜੜ੍ਹੋਂ ਪੱਟ ਨਾ, ਨਹੀਂ ਤਾਂ ਭੁਚਾਲ ਆ ਜਾਣਾ ਵੇ। ਇਹਨਾਂ ਸੁਪਨਿਆਂ ਨੂੰ ਹੁਣ ਜਗਾ ਨਾ, ਨਹੀਂ ਤਾਂ ਸਭ ਨੇ ਟੁੱਟ ਜਾਣਾ ਵੇ। ਜਾਣ ਦੇ ਯਾਰ, ਛੱਡ ਆਪਣੇ ਗੁੱਸੇ ਨੂੰ, ਕਿਉਂ ਨਫ਼ਰਤ ਮਨ ਵਿੱਚ ਪਾਈ ਜਾਨਾ ਵੇ। ਜਾਣ ਦੇ ਯਾਰ, ਛੱਡ ਪੁਰਾਣੀਆਂ ਗੱਲਾਂ ਨੂੰ, ਕਿਉਂ ਯਾਦਾਂ ਵਿੱਚ ਉਦਾਸੀ ਪਾਈ ਜਾਨਾ ਵੇ। ਜਿਹੜਾ ਤੁਰਦਾ ਵੇ ਹੁਣ ਵੱਖਰੀ ਚਾਲ, ਉਹਨੂੰ ਵੱਖਰਾ ਹੀ ਜੀ ਲੈਣ ਦੇ। ਜਿਹੜਾ ਬੋਲਦਾ ਵੇ ਹੁਣ ਗੰਦੀ ਜ਼ੁਬਾਨ, ਉਹਦੇ ਸਾਹਮਣੇ ਖੁਦ ਨੂੰ ਚੁੱਪ ਰਹਿਣ ਦੇ। ਜਿਹੜਾ ਤੱਕ ਕੇ ਫਿਰ ਮੱਚਦਾ ਵੇ, ਉਹਦੇ ਕੋਲ ਕਦੇ ਨਾ ਜਾਵੇ। ਜਿਹੜਾ ਮਾੜੀ ਸੰਗਤ ਸਿਖਾਉਂਦਾ ਵੇ, ਉਹਦੇ ਵਸ ਵਿੱਚ ਤੂੰ ਨਾ ਆਵੀਂ ਵੇ। ਜਾਣ ਦੇ ਯਾਰ, ਛੱਡ ਆਪਣੇ ਗੁੱਸੇ ਨੂੰ, ਕਿਉਂ ਨਫ਼ਰਤ ਮਨ ਵਿੱਚ ਪਾਈ ਜਾਨਾ ਵੇ। ਜਾਣ ਦੇ ਯਾਰ, ਛੱਡ ਪੁਰਾਣੀਆਂ ਗੱਲਾਂ ਨੂੰ, ਕਿਉਂ ਯਾਦਾਂ ਵਿੱਚ ਉਦਾਸੀ ਪਾਈ ਜਾਨਾ ਵੇ। ਜਾਣ ਦੇ ਯਾਰ, ਛੱਡ ਪੁਰਾਣੀਆਂ ਗੱਲਾਂ ਨੂੰ, ਕਿਉਂ ਯਾਦਾਂ ਵਿੱਚ ਉਦਾਸੀ ਪਾਈ ਜਾਨਾ ਵੇ। ਕਿਉਂ ਯਾਦਾਂ ਵਿੱਚ ਉਦਾਸੀ ਪਾਈ ਜਾਨਾ ਵੇ। ਕਿਉਂ ਯਾਦਾਂ ਵਿੱਚ ਉਦਾਸੀ ਪਾਈ ਜਾਨਾ।